ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਪੂਨੀਆ। ਪੂਨੀਆ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਭਿੰਦੇ ਪੂਨੀਆ ਵਾਲੇ ਕੋਲ ਆਏ ਆ। ਘਰਿਆਲੇ ਦੇ ਬਿਲਕੁਲ ਲਾਗੇ ਆ ਪਿੰਡ ਭਾਈ ਲੱਧੂ, ਬਰਨਾਲਾ ਪਿੰਡ ਤਕਰੀਬਨ ਕੋਈ 2-2 4-4 ਕਿਲੋਮੀਟਰ ਦੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਵੀਰ ਭਿੰਦੇ ਪੂਨੀਆ ਦੇ ਕੋਲ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਮਾਲ ਤੁਹਾਨੂੰ ਦਿਖਾਇਆ ਹੈ। ਵੈਸੇ ਮਾਲ ਰੂਟੀਨ ਦੇ ਵਿੱਚ ਹੀ ਆਉਂਦਾ, ਪਸ਼ੂ ਸੇਲ ਹੋ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਵੈਸੇ ਵਹਿੜਾਂ ਦੋ ਦਿਖਾਵਾਂਗੇ ਤੁਹਾਨੂੰ ਤੇ ਦੋ ਹੀ ਮੱਝਾਂ ਝੋਟੀਆਂ ਦਿਖਾ ਦਿਆਂਗੇ, ਠੀਕ ਹੈ ਜੀ। ਤਕਰੀਬਨ ਇਹ 3 ਤੋਂ 4 ਕੁ ਨਗ ਹੋਣਗੇ, 3 ਕੁ ਨਗ ਹੋਣਗੇ, ਠੀਕ ਹੈ ਜੀ। ਤਿੰਨਾਂ ਨਗਾਂ ਦੀ ਡਿਟੇਲ ਵੀਰ ਭਿੰਦੇ ਤੋਂ ਲੈ ਲਾਂਗੇ। ਤਰੀਕ ਅੱਜ 30 ਜੁਲਾਈ, ਸਮਾਂ ਕੋਈ ਦੁਪਹਿਰ ਦੇ 12, 12:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਵੀਰ ਭਿੰਦੇ ਤੁਹਾਡਾ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਸਿਹਤਾਂ?
ਚੜ੍ਹਦੀ ਕਲਾ, ਕਿਰਪਾ ਰਾਤ ਹੈ।
ਸ਼ੁਕਰ ਹੈ ਮਾਲਕ ਦਾ। ਲੈ ਵੀ ਭਿੰਦੇ ਵੀਰ, ਮਾਲ ਅੱਜ ਆਪਣੇ ਕੋਲ ਵੈਸੇ ਤਿੰਨ ਕੁ ਨਗ ਹੀ ਆ।
ਆ ਤਿੰਨ ਕੁ ਨਗ ਰਾਸ ਹੈ।
ਅੱਛਾ ਭਿੰਦੇ ਵੀਰ, ਇਹ ਜਿਹੜੀਆਂ ਦੋ ਵਹਿੜਾਂ, ਇਹ ਤਕਰੀਬਨ ਮੈਨੂੰ ਲੱਗਦਾ ਵੀ ਅੱਜ ਤੋਂ ਆਪਾਂ 2-3 ਕੁ ਦਿਨ ਪਹਿਲਾਂ ਵੀ ਕਵਰੇਜ ਕੀਤੀ ਸੀ ਆਪਣੇ ਘਰੋਂ, ਉਦੋਂ ਵੀ ਆਪਾਂ ਦਿਖਾਈਆਂ ਸੀ ਤੇ ਤੁਸੀਂ ਇਹ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਗੱਲਬਾਤ ਭੈਣ ਭਰਾ ਆਪਣੇ ਸੱਜਣ ਵੀ ਰਹੇ ਸੀ ਘਰੇ ਤੇ ਚੱਲਣ ਡਈ ਸੀ, ਉਹਨਾਂ ਨੇ ਕੋਈ ਚਲੋ ਸਾਈ ਬਿਆਨਾ ਪੱਕਾ ਕੀਤਾ ਸੀ, ਡਨ ਕੀਤਾ ਸੀ ਤੇ ਤੁਹਾਨੂੰ ਇਹ ਵੀ ਗੱਲ ਕਹੀ ਸੀ ਵੀ ਆਪਣੇ ਘਰੇ ਪਹੁੰਚ ਬਸ ਤੁਸੀਂ ਕਰ ਹੀ ਦਿਓ ਤੇ ਉੱਥੇ ਜਾ ਕੇ ਪੇਮੈਂਟ ਹੋ ਜਾਊਗੀ।
ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਮਤਲਬ ਇਹ ਵਹਿੜਾਂ ਵਿਕੀਆਂ ਜਾਂ ਨਹੀਂ ਵਿਕੀਆਂ ਜਾਂ ਕੀ ਗੱਲਬਾਤ ਹੋਈ ਹੈ ਵੀ ਅੱਜ ਫੇਰ ਦੁਬਾਰਾ ਦਿਖਾ ਰਹੇ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਰਾਜਵੀਰ, ਜੋ ਆਪਣਾ ਭੈਣ ਭਰਾ ਚੈਨਲ ਵੇਂਦਾ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਰਾਸਿਆ ਗੱਲ ਇਹ ਬਣੀ ਆ ਵੀ ਉਦੋਂ ਤੂੰ ਵੀ ਲੱਗੇ ਜਾਣਾ ਰੱਬੀ ਨੂੰ ਵੀਡੀਓ ਬਣਾਉਣ ਆ ਗਿਆ।
ਆ ਕੋਲ ਹੀ ਸੀ ਆਪਾਂ। ਹਾਂਜੀ ਹਾਂਜੀ,
ਇਹ ਦੋਵੇਂ ਗਾਵਾਂ ਬੰਦੇ ਸੁਲਤਾਨਪੁਰ ਦੇ, ਉਹਨਾਂ ਆਪਣੇ ਤੋਂ ਖਰੀਦੀਆਂ।
ਠੀਕ ਹੈ।
ਠੀਕ ਆ, ਤੇ ਖਰੀਦ ਕੇ ਚਲੋ ਆਪਾਂ ਉਹਨਾਂ ਨੂੰ ਇਹ ਗੱਲ ਕਹੀ ਵੀ ਆਪਾਂ ਵੀਡੀਓ 'ਚ ਪਾ ਦਿੰਨੇ ਆ, ਮੁੱਲ ਇਹਨਾਂ ਦਾ ਗੁਪਤ ਰੱਖ ਲਾਂਗੇ ਜਾਂ ਵੱਧ ਕਰ ਦਾਂਗੇ ਕੋਈ, ਜੇ ਤੁਹਾਡੇ ਮਤਲਬ ਦੀਆਂ ਲੈ ਜਾਓ, ਨਹੀਂ ਤੇ ਮੈਂ ਫੋਨ ਤੇ ਵੇਚ ਦੂੰਗਾ।
ਹੂੰ ਹੂੰ ਹੂੰ
ਉਹਨਾਂ ਇਹ ਗੱਲ ਕੀਤੀ ਆ ਵੀ ਮੈਨੂੰ 2000 ਰੁਪਇਆ ਬਿਆਨਾ ਦੇ ਗਏ, ਮੁੜ ਕੇ ਆਂਦੇ 5000 ਰੁਪਏ, 7000 ਬਿਆਨਾ ਦੇ ਗਏ ਮੈਨੂੰ।
ਹੂੰ ਹੂੰ
ਬਿਆਨਾ ਦੇ ਕੇ ਜਾਂਦੇ ਮਾਲ ਉੱਥੇ ਪਹੁੰਚਾ ਦੇ ਤੇ ਆਪਦੇ ਪੈਸੇ ਲੈ ਲਈ।
ਹੂੰ
ਚਲੋ ਮੈਂ ਉਦੋਂ ਵੀਡੀਓ ਆਪਣੀ ਅਗਲੇ ਦਿਨ ਚੱਲੀ, ਅਗਲੇ ਦਿਨ ਫਿਰ ਮੈਂ ਉਦੋਂ ਸ਼ਾਮੀ ਤਾਂ ਹਨੇਰਾ ਹੋ ਗਿਆ ਜਦੋਂ ਤੋਂ ਆਇਆ।
ਆਹਾ ਬਿਲਕੁਲ।
ਅਗਲੇ ਦਿਨ ਮੈਂ ਉੱਥੇ ਗਾਵਾਂ ਪਹੁੰਚਾ ਕੇ ਤੇ ਮੈਨੂੰ ਕਰਦੇ ਸ਼ਨੀਵਾਰ ਵੀ ਵੀਰ ਜੀ ਅਸੀਂ ਖਾਤੇ ਪੈਸੇ ਪਾਤੇ ਆ ਤੇ ਪੈਸੇ ਤੇਰੇ 7 7:30 ਰਾਤ ਨੂੰ ਆ ਜਾਣਗੇ।
ਹੂੰ
ਚਲੋ ਫਿਰ ਵੀ ਇਤਬਾਰ ਕੀਤਾ, ਮੇਰੇ ਤੋਂ ਦੋ ਗਾਵਾਂ ਲੈ ਕੇ ਵੀ ਗਏ ਵੈਸੇ।
ਠੀਕ ਆ।
ਇਤਬਾਰ ਕੀਤਾ, ਮੈਂ ਉੱਥੇ ਛੱਡ ਆਇਆ। ਅਗਲੇ ਦਿਨ ਫਿਰ ਆਂਦੇ ਐਤਵਾਰ ਆ ਗਿਆ। ਮੈਂ ਕਿਹਾ ਚਲੋ ਐਤਵਾਰ ਦੀ ਮੰਨਦੇ। ਫਿਰ ਅਗਲੇ ਦਿਨ ਸੋਮਵਾਰ ਆ ਪੈਸੇ ਹੋਲਡ ਹੋ ਗਏ ਆ।
ਤੇ ਤਿੰਨ ਕੁ ਦਿਨ ਲੰਘ ਗਏ ਆ।
ਇਸ ਤਰ੍ਹਾਂ ਹੀ ਲੰਘਾਏ, ਮੈਂ ਦਿਲ ਚ ਉਦੋਂ ਫੁਰਨਾ ਫਿਰ ਗਿਆ ਵੀ ਇਹ ਕੰਮ ਅੱਜ ਖਰਾਬ ਹੋ ਗਿਆ ਹੁਣ। 1,30,000 ਦਾ ਤੇਰੇ ਸਾਹਮਣੇ ਮਾਲ ਦਿੱਤਾ ਬੈਠੇ।
ਹਾਂ, ਵਹਿੜਾਂ ਦਾ ਮੰਨ ਲਓ ਸ਼ਾਮ ਨੂੰ ਆਪਾਂ 6 ਵਜੇ ਵੀਡੀਓ ਬਣਾਈ, ਉਦੋਂ ਹੀ ਲੋਡ ਕਰਤੀਆਂ।
ਇੰਨੀਆਂ ਵੀਰ ਤੂੰ ਯਕੀਨ ਕਰੇ ਵੀ ਮੈਂ ਉਹਨਾਂ ਮੰਗਾ ਲਈਆਂ, ਮੈਨੂੰ ਇਹਨਾਂ ਦੋਵਾਂ ਗਾਵਾਂ ਦੇ ਫੁੱਲ ਬੜਾ ਫੁੱਲ ਫੋਨ ਆਏ ਆ।
ਹੂੰ
ਦੋਵਾਂ ਘੰਟਿਆਂ 'ਚ ਮਾਲ ਵੇਚ ਲਿਆ, ਦੂਜੇ ਦੋਵੇਂ ਡੰਗਰ ਇਹਨਾਂ ਦਾ ਹੀ ਹੋਇਆ। ਫਿਰ ਆਸਿਆ ਜੇ ਮੈਂ ਫੋਨ ਕੀਤਾ ਤੇ ਮੈਂ ਆਹ ਪੈਸੇ ਦੇ ਜੋ, ਇੱਕ ਨੇ ਸੁੱਚ ਬੰਦ ਕਰ ਲਿਆ ਪੁੱਤ ਨੇ ਤੇ ਪਿਓ ਨੇ ਮੇਰਾ ਫੋਨ ਚੁੱਕ ਗਿਆ, ਆਂਦਾ ਸਾਡਾ ਹੋ ਗਿਆ ਝਗੜਾ ਤੇ ਸਾਨੂੰ ਐਂ ਕਰ ਵੀ ਆਪਦਾ ਮਾਲ ਲੈ ਜਾ, ਥੋੜੇ ਜਿਹੇ ਰੁਪਈਏ ਜਿਹੜੇ ਦਿੱਤੇ ਸਾਨੂੰ ਪੈਸੇ ਦੇ ਜਾ।
ਹੂੰ
ਮੈਂ ਕਿਹਾ ਨਹੀਂ ਤੇ 20 ਤਰੀਕ ਨੂੰ ਪੈਸੇ ਲੈ ਲਈ।
ਮੈਂ ਮੁੜ ਕੇ ਇੱਥੋਂ ਲਿਆ ਨਾਲ ਦੇ ਨਾਲ ਗੱਡੀ ਲਈ ਤੇ ਮੈਂ ਉੱਥੇ ਜਾ ਕੇ ਰਾਸਿਆਂ ਵੇਖਿਆ ਤੇ ਮਾਲ ਮੇਰਾ ਉੱਥੇ ਖਲੋਤਾ ਹੈ। ਫਿਰ ਉੱਥੋਂ ਜਾ ਕੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਜਿਹੜੇ ਉਹਨਾਂ ਥੋੜੇ ਜਿਹੇ ਰੁਪਈਏ ਦੇ ਕੇ, ਉਹਨਾਂ ਨੂੰ ਰੁਪਈਏ ਦੇ ਕੇ ਤੇ ਮਾਲ ਆਪਦਾ ਉੱਥੋਂ ਕੱਢ ਕੇ ਲਿਆਂਦਾ, ਹਾਂ, ਬਾਕੀ ਮੈਂ ਭੈਣ ਭਰਾਵਾਂ ਨੂੰ ਇਹ ਅਪੀਲ ਕਰਦਾ ਵੀ ਮੇਰੇ ਭੈਣ ਭਰਾ ਜਿੰਨਾ ਵੀ ਮਾਲ ਖਰੀਦਣਾ ਆਪਦਾ ਨਗਦ ਪੈਸੇ ਲੈ ਕੇ ਆਓ, ਇੱਥੇ ਪੈਸੇ ਦੇ ਕੇ ਤੇ ਫਿਰ ਮਾਲ ਲੱਦ ਕੇ ਲੈ ਕੇ ਜਾਓ।
ਵਾਪਸ ਲੈ ਜਾਂਦਾ।
ਤੇ ਬਾਕੀ ਇਹੋ ਜਿਹੇ ਭੈਣ ਭਰਾਵਾਂ ਠੱਗਾਂ ਤੋਂ ਬਚੋ, ਆਪਾਂ ਤੇ ਇਹ ਗੱਲ ਕਰਦੇ ਆਂ। ਗੱਡੀਆਂ ਰੱਖੀਆਂ ਜੇ ਬੜੀਆਂ ਵੱਡੀਆਂ, ਬਰੀਜਾ ਗੱਡੀ ਲਿਆ ਕੇ ਮੇਰੀ ਗਲੀ 'ਚ ਖਿਲਾਰਤੀ ਆ ਤਾਂ ਭਿੰਦਾ ਇੰਨੇ 'ਚ ਖੁਸ਼ ਆ ਵੀ ਅੱਜ ਗਾਹਕ ਵੱਜੇ ਈ। ਹਾਂ, ਕਿ ਅੱਜ ਸਿਰੇ ਤੇ ਗਾਹਕ ਵੱਜੇ ਤੇ ਗਾਹਕ ਮੈਨੂੰ ਲੈ ਕੇ ਬਹਿ ਚੱਲੇ।
ਲਓ ਵੀ ਸਾਰੇ ਵੀਰਾਂ ਨੂੰ ਆ ਜਿਹੜੇ ਹੱਥ ਜੋੜ ਕੇ ਬੇਨਤੀ ਕਰਦੇ ਆ, ਠੀਕ ਹੈ ਜੀ, ਆਪਣਾ ਕੰਮ ਸਿਰਫ ਜਿਹੜਾ ਵੀਡੀਓ ਬਣਾਉਣ ਦਾ, ਪਰ ਕਾਰੀਗਰ ਵੀਰਾਂ ਨੂੰ ਵੀ ਬੇਨਤੀ ਆ, ਚਾਹੇ ਮੇਰੇ ਭੈਣ ਭਰਾ ਜਿਨ੍ਹਾਂ ਨੇ ਘਰੋਂ ਇੱਕ ਅੱਧਾ ਡੰਗਰ ਪਸ਼ੂ ਵੇਚਣਾ ਹੈ, ਜਰੂਰ ਗੌਰ ਕਰਿਓ। WhatsApp ਤੇ ਇੰਨੇ ਕੁ ਜ਼ਿਆਦਾ ਗਰੁੱਪ ਚੱਲਣ ਡਏ ਆ, Facebook ਤੇ ਇੰਨੇ ਕੁ ਜ਼ਿਆਦਾ ਬਿਲਕੁਲ ਪੇਜ ਚੱਲਣ ਡਏ ਆ, ਹਰੇਕ ਥਾਂ ਤੇ ਧੜਾ ਧੜ ਸੋਸ਼ਲ ਮੀਡੀਆ ਦਾ ਟਾਈਮ ਆ। ਕੋਈ ਆਂਦਾ ਵੀ ਮੈਂ ਇਸ ਤਰੀਕੇ ਨਾਲ ਮੱਝ ਡੰਗਰ ਵੇਚ ਲਾਂ, ਕੋਈ ਆਂਦਾ ਵੀ ਇਸ ਤਰੀਕੇ ਨਾਲ ਵੇਚ ਲਾਂ, ਪਰ ਸੁਚੇਤ ਰਹੋ ਮੇਰੇ ਭਰਾਵੋ, ਜਿਹੜਾ ਤੁਹਾਡੇ ਘਰੇ ਆ ਕੇ, ਠੀਕ ਹੈ ਜੀ, ਪੈਸੇ ਤੁਹਾਨੂੰ ਗਿਣਾ ਗਿਣਾ ਦਿੰਦਾ, ਇੱਕ ਵਾਰੀ ਦੋ ਵਾਰੀ ਰਕਮ ਆਪਦੀ ਗਿਣੋ, ਫੇਰ ਮੇਰਾ ਭਰਾ ਡੰਗਰ ਕਿੱਲੇ ਤੋਂ ਖੁਲ੍ਹਾਓ। ਤੇ ਵਪਾਰੀ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿਹੜੇ ਥੋੜੇ ਜਿਹੇ ਚੰਦ ਕੁ ਰੁਪਈਆਂ ਦੀ ਲਾਲਚ ਖਾਤਰ ਵੀ ਅਸੀਂ ਇੱਥੇ ਡੰਗਰ ਪਹੁੰਚਾ ਦਾਂਗੇ, ਇੱਥੇ ਤਪਾ ਵੀ ਦੇਵਾਂਗੇ, ਤੁਹਾਨੂੰ ਚਵਾ ਵੀ ਦੇਵਾਂਗੇ ਤੁਹਾਡੇ ਘਰ ਤੱਕ ਆ ਕੇ, ਉਹ ਵੀ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਸੁਧਰ ਜਾਓ। ਜਿਹਨੇ ਖਰੀਦਣਾ ਉਹਨੇ ਆਪਣੇ ਆਪ ਹੀ ਖਰੀਦ ਲੈਣਾ, ਕਿਉਂਕਿ ਉਹਨੂੰ ਜ਼ਰੂਰਤ ਆ, ਉਹਨੂੰ ਲੋੜ ਆ ਦੁੱਧ ਪੀਣਾ, ਠੀਕ ਹੈ ਜੀ, ਬੱਚਿਆਂ ਨੂੰ ਪਿਆਉਣਾ, ਚਾਹੇ ਉਹਨੇ ਡੇਅਰੀ ਤੇ ਪਾਉਣਾ, ਡੇਅਰੀ ਪਰਪਸ ਵਾਸਤੇ ਖਰੀਦਣਾ ਪਸ਼ੂ, ਉਹਨੇ ਆਪਣੇ ਆਪ ਤੁਹਾਡੇ ਘਰ ਤੱਕ ਆ ਕੇ ਪੈਸੇ ਗਿਣਾ ਕੇ ਮਾਲ ਲੈ ਜਾਣਾ। ਤੇ ਇਹੋ ਜਿਹੇ ਬੰਦਿਆਂ ਤੋਂ ਬਚੋ ਮੇਰਾ ਭਰਾ, ਜਿਹੜੇ ਆਂਦੇ ਵੀ ਕੋਈ ਗੱਲ ਨਹੀਂ, ਨਾ ਤਾਂ ਸਾਈ ਪਾਉਣੀ ਨਾ ਬਿਆਨਾ ਪਾਉਣਾ, ਵੀ ਡੰਗਰ ਪਹੁੰਚਾ ਦਿਓ ਸਾਡੇ ਕਿੱਲੇ ਤੇ, ਫਿਰ ਤੁਸੀਂ ਖੱਜਲ ਖਰਾਬ ਹੋਵੋਗੇ, ਫਿਰ ਪੰਚਾਇਤਾਂ ਪਿੰਡ ਦੀਆਂ ਲੈ ਕੇ ਜਾਓਗੇ ਤੇ ਨਾ ਹੀ ਉਹਨਾਂ ਗੱਲ ਸੁਣਨੀ ਹੈ ਤੇ ਨਾ ਹੀ ਉਹਨਾਂ ਦੇ ਪਿੰਡ ਦੀਆਂ ਪੰਚਾਇਤਾਂ ਨੇ ਤੁਹਾਡੇ ਨਾਲ ਜਾਣਾ। ਤੇ ਮੇਰਾ ਵੀਰ ਜ਼ਰੂਰ ਗੱਲ ਪੱਲੇ ਬੰਨ੍ਹ ਲਓ, ਲੜ ਬੰਨ੍ਹ ਲਓ, ਧੋਖਾ ਇੱਕ ਵਾਰੀ ਹੋ ਗਿਆ ਜਾਂ ਚੈੱਕ not accepted, ਠੀਕ ਹੈ ਜੀ, ਚੈੱਕ ਨਾ ਲਵੋ ਕਿਸੇ ਤੋਂ ਤੇ ਨਾ ਹੀ ਦਵੋ ਤੇ ਨਾ ਹੀ ਲਵੋ, ਕਿਉਂਕਿ ਚੈੱਕਾਂ ਦੀ ਕੋਈ ਸੁਣਵਾਈ ਸੁਣਵਾਈ ਨਹੀਂ ਹੈਗੀ ਬਾਅਦ ਵਿੱਚ। ਤੇ ਮੇਰਾ ਭਰਾ ਆਪਦਾ ਡੰਗਰ ਨਾ ਗਵਾਓ, ਪਸ਼ੂ ਨਾ ਗਵਾਓ। ਜਿਹੜੀ ਗੱਲਬਾਤ ਵੀਰ ਭਿੰਦੇ ਨਾਲ ਹੋਈ ਵਾਪਰੀ ਆ, ਚਲੋ ਬੰਦਾ ਕਾਰੀਗਰ ਆ, ਖਿਡਾਰੀ ਭਰਾ ਸੀਗਾ, ਵਪਾਰੀ ਵੀਰ ਆ, ਕਿਸੇ ਨਾ ਕਿਸੇ ਤਰੀਕੇ ਨਾਲ ਲਾਲਚ ਨਹੀਂ ਕੀਤਾਗਾ। ਜੇ ਕੋਈ 10-15 ਦਿਨਾਂ ਦਾ ਲਾਲਚ ਕਰ ਲੈਂਦਾ ਵੀ ਕੋਈ ਨਹੀਂ 15 ਦਿਨਾਂ ਨੂੰ ਪੈਸੇ ਆ ਜਾਣਗੇ, 20 ਦਿਨਾਂ ਨੂੰ ਆ ਜਾਣਗੇ, ਤੇ ਕਈ ਵਾਰ ਬਾਅਦ ਵਿੱਚ ਉਹ ਪੱਕੇ ਨਹੀਂ ਆਉਂਦੇ ਜੀ।
ਇਹ ਰਾਸ ਜੇ ਮੈਂ ਨਾ ਨਾ ਜਾਂਦਾ, ਪੈਰਵਾਈ ਨਾ ਕਰਦਾ, ਇਹ ਮੇਰੇ 1,30,000 ਰੁਪਈਆ ਬੱਤੀ ਸਾਰਾ ਹੀ ਗਿਆ।
ਹਾਂ, ਠੀਕ ਆ।
ਹਾਂ,
ਇੱਥੇ ਤੁਹਾਨੂੰ ਮੈਂ ਪੂਰਾ ਦੋਸਤੋ ਟਿਕਾਣਾ, ਥਾਂ ਟਿਕਾਣਾ ਦੱਸੀਦਾ। ਆਪਣਾ ਚੈਨਲ ਰਿਸਪੌਂਸਿਬਿਲਟੀ ਆ, ਰਿਸਪੌਂਸੀਬਲ ਚੈਨਲ ਹੈ ਆਪਣਾ। ਐਰੇ ਗੈਰੇ ਕਿਸੇ ਫਰਾਡ ਬੰਦੇ ਦੀ ਵੀਡੀਓ ਨਹੀਂ ਬਣਦੀ ਗੀ। ਮਾਲਕ ਦਾ ਨਾਂ, ਪਿੰਡ ਦਾ ਨਾਂ, ਬਾਕੀ ਆਸੇ-ਪਾਸੇ ਪਿੰਡਾਂ ਦਾ ਨਾਂ ਸਾਰਾ ਤੁਹਾਨੂੰ ਪੂਰਾ ਦੱਸ ਕੇ ਫਿਰ ਵੀਡੀਓ ਸ਼ੂਟ ਕਰੀਦੀ ਆ ਵੀ ਕਿਸੇ ਰਕਮ ਦੀ ਕੋਈ ਧੋਖੇ ਧੜੀ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਬੰਦਿਆਂ ਦੀ ਆਪਾਂ ਜ਼ਿੰਮੇਵਾਰੀ ਚੁੱਕ ਸਕਦੇ ਆ ਪੈਸਿਆਂ ਦੀ। ਮਤਲਬ ਕੋਈ ਪੈਸਾ ਤੁਸੀਂ ਜੇ 70-80 ਹਜ਼ਾਰ ਦੀ ਗਾਂ ਤੁਸੀਂ ਖਾਤੇ 'ਚ ਪਾ ਦੋਗੇ ਤੇ ਤੁਹਾਨੂੰ ਭਿੰਦਾ ਚੀਜ਼ ਨਾ ਘਲਾਵੇ, ਉਹਦੀ ਜ਼ਿੰਮੇਵਾਰੀ ਚੱਕਦੇ ਆ ਆਪਾਂ।
ਤੇ ਜੇ ਕੋਈ ਬੰਦਾ ਕਹੇ ਵੀ ਸਾਡੇ ਕਿੱਲੇ ਤੇ ਭਾਜੀ ਡੰਗਰ ਘਲਾ ਦੇ, ਰਾਜ ਸਾਨੂੰ ਜਾਣਦਾ ਜਾਂ ਹੋਰ ਵੀਰ ਚੈਨਲ ਵਾਲਾ ਕੋਈ ਸਾਨੂੰ ਜਾਣਦਾ, ਅਸੀਂ ਇਹਨਾਂ ਬੰਦਿਆਂ ਨੂੰ ਕਦੀ ਨਹੀਂ ਕਵਾਂਗੇ ਵੀ ਆਪਦਾ ਡੰਗਰ ਲੱਦ ਕੇ ਘਲਾਓ। ਸੋ ਮਾਫ ਕਰਿਆ ਜੇ, ਠੀਕ ਆ ਜੀ, ਕੋਈ ਜ਼ਿਆਦਾ ਬੋਲਿਆ ਗਿਆ ਹੋਵੇ, ਪਰ ਸੱਚ ਕੌੜਾ ਹੁੰਦਾ ਮੇਰੇ ਭਰਾਵੋ, ਬਚ ਜਾਓ, ਵਪਾਰ ਆ, ਸੁਥਰਾ ਸਾਫ਼ ਰੱਖੋ। ਦੋ ਵਾਰੀ ਪੈਸੇ ਗਿਣੋ, ਵਪਾਰ ਲੈਣ ਦੀ ਭਾਸ਼ਾ ਨੂੰ ਸਮਝੋ, ਦੋ ਵਾਰੀ ਪੈਸੇ ਗਿਣੋ।
ਬਾਕੀ ਰਾਜ ਸਾਹਿਬ ਜਿਹੜਾ ਇੱਥੇ ਆ ਜਾਂਦਾ ਉਹ ਪੈਸੇ ਵੀ ਲਿਆ ਹੀ ਸਕਦਾ। ਹੁਣ ਮੇਰੇ ਕੋਲੇ ਗੱਡੀ ਤੇ ਗੱਡੀ 'ਚ ਕਿਤੇ ਪੈਸੇ ਨਹੀਂ ਰੱਖ ਕੇ ਲੈ ਸਕਦੇ।
ਬਸ ਜੀ ਬਸ, ਬਸ ਜੀ ਬਸ,
ਬਾਕੀ ਇਹੋ ਜਿਹਾ ਵੀ ਮੈਂ ਤਾਂ ਨਾ ਭੈਣ ਭਰਾ ਉਹਦੇ ਵੀਰ ਇੱਥੋਂ ਹੀ ਪੈਸੇ ਗਿਣਾਓ, ਫਿਰ ਦਿਓ ਤੇਰੀ ਗੱਲ, ਜਿਹਨੂੰ ਲੋੜ ਆ ਨਾ ਉਹਨੇ ਪੈਸੇ ਦੇ ਕੇ ਲੱਦ ਕੇ ਲੈ ਜਾਣਾ।
ਹਾਂ ਹਾਂ, ਬਸ ਭਾਜੀ ਬਸ, ਬਿਲਕੁਲ ਬਿਲਕੁਲ।
ਇਹ ਕੰਮ ਛੱਡ ਦਿਓ, ਆਪਾਂ ਦਾ ਨੇ ਵੀ ਆਪਾਂ ਮਹਾਰਾਜ ਨੇ ਸਾਡੇ ਕੋਲ ਬਚਾ ਕੇ।
ਤੇ ਆਪਾਂ ਵਿਹਾਰ ਨਾ ਖਰਾਬ ਕਰੀਏ।
ਹਾਂਜੀ,
ਕਈ ਭਰਾ ਇਹੋ ਜਿਹੇ ਹੈਗੇ ਆ ਵੀ ਜਿਹੜੇ ਮੈਨੂੰ ਉਹਦੇ ਵੀ ਜਾਂਦੇ ਆ ਫੁਲਕਾ ਛਕਾਉਂਦੇ ਆ, ਆਓ ਭਗਤ ਇੰਨੀ ਕੁ ਜ਼ਿਆਦਾ ਕਰਦੇ ਆ, ਉਹਨਾਂ ਨੂੰ ਆਪਾਂ ਨਾ ਮਾੜੇ ਕਹੀਏ ਤੇ ਨਾ ਹੀ ਕਹਾਈਏ, ਠੀਕ ਹੈ ਜੀ, ਕਿਉਂਕਿ ਪੰਜੇ ਉਂਗਲਾਂ ਬਰਾਬਰ ਨਹੀਂ। ਜਿਹੜੇ 1 ਰੁਪਈਆ ਵੀ ਨਹੀਂ ਪਾਉਂਦੇ ਉੱਥੇ ਜਾ ਕੇ ਪੂਰੀ ਪੇਮੈਂਟ ਦਿੰਦੇ ਆ, ਨਾਲ ਫੁਲਕਾ ਪ੍ਰਸ਼ਾਦਾ ਛਕਾਉਂਦੇ ਆ, ਉਹ ਵੀ ਬੰਦਿਆਂ ਦੀ ਸਿਫਤ ਸਲਾਹ ਬੜੀ ਸੁਣਨ ਨੂੰ ਮਿਲਦੀ ਆ, ਠੀਕ ਆ ਜੀ। ਮੇਰੇ ਭਰਾ ਜ਼ਰੂਰ ਬੰਦਾ ਕ ਬੰਦਾ ਵੇਖ ਕੇ ਆਪਦਾ ਜਾਨਵਰ ਦਓ ਕਿਸੇ ਨੂੰ, ਇਸ ਤਰ੍ਹਾਂ ਨਾ ਮੇਰਾ ਵੀਰ ਪਸ਼ੂ ਲਦਾਓ। ਜ਼ਿਆਦੀਆਂ ਗੱਲਾਂ ਨਹੀਂ ਆਪਾਂ ਕਰਦੇ, ਸੋ ਸਾਰੇ ਭਰਾ ਸੂਝਵਾਨ ਆ, ਕੋਈ ਵੱਧ ਘੱਟ ਬੋਲਿਆ ਗਿਆ ਤੇ ਮਾਫ ਕਰਿਓ, ਠੀਕ ਆ ਜੀ। ਤੇ ਭਿੰਦੇ ਵੀਰ ਅੱਜ ਫੇਰ ਵਹਿੜ ਆਪਾਂ ਦੋ ਦੋ ਵਿਖਾ ਦਈਏ, ਤੇ ਇੱਧਰ ਜਿਹੜੀ ਝੋਟੀ ਵਿਖਾਉਣੀ ਆ ਇੱਕ ਝੋਟੀ ਵਿਖਾ ਦਿਆਂਗੇ।
ਉਹੀ ਰਸ ਦੋਵੇਂ ਵਿਖਾਉਣੀਆਂ ਜੀ। ਹਾਂ, ਉਹ ਇੱਕ ਝੋਟੀ ਵਿਖਾ ਦੇਣੀ। ਹਾਂਜੀ,
ਲਓ ਵੀ ਦੋ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ, ਪੂਰੀ ਡਿਟੇਲ ਮੈਂ ਵੀਰ ਭਿੰਦੇ ਤੋਂ ਪੁੱਛ ਲੂੰਗਾ, ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਆਓ ਕਰਦੇ ਹਾਂ ਗੱਲਬਾਤ। ਲਓ ਵੀ ਦੋਸਤੋ ਸ਼ੁਰੂਆਤ ਕਰਾਂਗੇ, ਇੱਕ ਪਹਿਲੇ ਨੰਬਰ ਤੇ ਵੱਛੀ ਤੁਹਾਨੂੰ ਦਿਖਾ ਦਾਂਗੇ, ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ। ਵੀਰ ਭਿੰਦੇ ਕੀ ਵੇਰਵਾ ਕੀ ਰਿਕਾਰਡ ਇਸ ਵਹਿੜ ਦਾ?
ਇਹ ਰਸ ਪਹਿਲਾ ਸੂਆ ਸੂਣਾ ਤੇ ਮੂੰਹੋਂ ਦੋ ਦੰਦ ਆ।
ਹਾਂਜੀ, ਦੋਂਦੀ ਆ, ਠੀਕ ਹੈ ਜੀ।
ਹਾਂਜੀ, ਤੇ ਦਿਨ ਤੁਸੀਂ ਮੰਨ ਕੇ ਚੱਲੋ ਹਫ਼ਤਾ ਤੋਂ 10 ਦਿਨ ਖੜਦੀ ਆ।
ਲਓ ਜੀ ਇੱਕ ਹਫਤਾ 10 ਕੁ ਦਿਨ ਦੋਸਤੋ ਹਜੇ ਤੇ ਬਾਕੀ ਆ ਸੂਣ ਦੇ।
ਹਾਂਜੀ,
ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ। ਬਾਕੀ ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਲੜਾਂ ਲੁੜਾਂ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਜ਼ਿਆਦੀ ਆ, ਤੁਸੀਂ ਚੈੱਕ ਕਰੋ, ਠੀਕ ਆ ਜੀ।
ਹੈਗੀ ਰਾਸ ਠੰਡੀ ਧੀਰੀ, ਭਾਵੇਂ ਜਿੱਧਰ ਦੀ ਕੋਈ ਮਰਜ਼ੀ ਬੈਠਾ ਰਹੇ, ਏਡੀ ਗੱਲ ਕੋਈ ਨੀ ਗੀ।
ਹਾਂ ਲਓ, ਠੀਕ ਆ ਜੀ। ਸੋ ਹੈ ਠੰਡੀ ਧੀਰੀ ਆ, ਸੀਲ ਸਲੱਗ ਤੇ ਕੱਦ ਹਾਈਟ ਆਪਾਂ ਜ਼ਰੂਰ ਮੈਂਸ਼ਨ ਕਰ ਦਈਏ।
ਕੱਦ ਇਹਦਾ ਰਾਸ ਆ, ਮੇਰੀ ਕਹਿੰਦੀ ਹੈ ਇਹਦਾ ਮਾਲਕ ਦੀ ਕਿਰਪਾ ਫੁੱਲ ਕੱਦ ਆ, 6 2 ਦੰਦ ਆ ਜੇ ਮੂੰਹ ਦੋਂਦੇ ਦੂਜੇ ਸੂਏ ਤੂੰ ਦੇਖ ਲਓ ਜਾ ਕੇ ਕੀ ਚੀਜ਼ ਬਣਨੀ।
ਆ ਦੋਂਦੀ ਵੱਛੀ ਆ। ਲਓ ਵੀ ਮੇਰੇ ਭਰਾਵੋ, ਠੀਕ ਆ ਜੀ, ਪਸੰਦ ਆਊਗੀ ਵੱਛੀ, ਬਹੁਤ ਪਿਆਰੀ ਆ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਦਈਏ, ਆਹ ਚੈੱਕ ਕਰੋ। ਸੋ ਹਾਈਟ ਲੈਂਥ ਲੰਬਾਈ ਤੋਂ ਇੱਕ ਵਾਰੀ ਤੁਸੀਂ ਅੰਦਾਜ਼ਾ ਲਾ ਲਿਓ ਜੇ, ਲੰਬਾਈ ਲੰਬੂਈ ਚੰਗੀ ਚੋਖੀ ਆ। ਇੱਧਰ ਤੁਹਾਨੂੰ ਆਪਾਂ ਦਿਖਾ ਦਈਏ ਤੇ ਮੁੱਠੀ ਮੁੱਠੀ ਥਣ ਆ, ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ। ਬਾਕੀ ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਦਿਨ ਵੀਰ ਭਿੰਦੇ ਵੈਸੇ ਲੈ ਜੂ ਅਜੇ 5-4
ਆ ਲੈ ਜਾਣੇ 10 ਦਿਨ ਰਸ ਲੈ ਜਾਣੇ ਆ।
10 ਕੁ ਦਿਨ।
ਇਹਦਾ ਰਾਸ ਆ ਮਾਲਕ ਦੀ ਕਿਰਪਾ ਇੰਨਾ ਕੁ ਵੈੜ ਦਾ ਫੋਨ ਆਇਆ ਤੂੰ ਗੱਲਾਂ ਹੀ ਛੱਡ ਦੇ।
ਆ
ਕੋਈ ਭਰਾ ਹੀ ਆਪਣਾ ਅੰਮ੍ਰਿਤਸਰ ਦਾ, ਉਹਨੇ ਸਾਹੀਵਾਲ ਫਾਰਮ ਬਣਾਇਆ ਹੈ, ਸਾਰੀਆਂ ਵੈੜਾਂ ਉਹਦੇ ਕੋਲੇ ਸ਼ਾਹੀ ਵਾਲਾ।
ਆ ਆ
ਇੰਨਾ ਮੇਰੇ ਵੀਰ ਨੇ ਜ਼ੋਰ ਲਾਇਆ, ਗੱਲ ਹੀ ਛੱਡ ਦੇ, ਹੋ ਸਕਦਾ ਹੁਣ ਫੇਰ ਵੀਡੀਓ ਵੇਖੂਗਾ।
ਠੀਕ ਆ,
ਤੇ ਪਰ ਮੈਂ ਇਹੋ ਗੱਲ ਕੀਤਾ ਵੀ ਮੈਂ ਉਹਨਾਂ ਨੇ ਜ਼ਬਾਨ ਕਰ ਲਈ ਆ, ਸਿਰਫ ਜ਼ਬਾਨ ਤੇ ਪੱਕਾ ਰਿਹਾ।
ਆ ਠੀਕ ਆ। ਲੈ ਵੀ ਇੱਕ ਵਾਰ ਸੇਵਕ ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲ ਸੇ
ਬਾਹਰ ਦੋਸਤੋ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਰਹੇ ਆ। ਦੋਂਦੀ ਵੱਛੀ ਆ, ਪਲੂਣ ਆ ਤੇ ਕੱਦ ਕਾਠ ਮੇਰਾ ਭਰਾ ਗੱਲਾਂ ਹੀ ਗਾਂ ਦੀਆਂ ਨੇ, ਕੋਈ ਇੱਥੇ ਆਣ ਕੇ ਇਹ ਨਹੀਂ ਕਹਿ ਸਕਦਾ ਵੀ ਹਾਈਟ ਛੋਟੀ ਆ ਤੇ ਕਹੇ ਵੱਡੀ ਆ, ਠੀਕ ਆ ਜੀ।
ਆਕੋ ਫੜ ਸੇ
ਗੱਲ ਉਨੀ ਕੁ ਕਰੀਏ ਤੇ ਜਿੰਨੀ ਕੁ ਦੋਸਤੋ ਇੱਥੇ ਆਣ ਕੇ ਕਿਸੇ ਭਰਾ ਨੇ ਨਿਗਾਹ ਤੇ ਚੜ੍ਹਦੀ ਦਿਸੂ ਕਿਸੇ ਨੂੰ, ਠੀਕ ਆ। ਮੁੱਠੀ ਮੁੱਠੀ ਥਣ ਆ, ਤੋਰਾ ਤਾਰਾ ਤੁਸੀਂ ਚੈੱਕ ਕਰ ਲਓ ਮੇਰੇ ਵੀਰ, ਚੰਗਾ ਸੋਹਣਾ ਪਿੱਠ ਪੁੜਾ ਤੇ ਹਾਈਟ ਵੀ ਚੰਗੀ ਆ, ਵਜਨ weight ਵੀ ਚੰਗਾ, ਗੋਲਾ ਗਾਲਾ ਬਹੁਤ ਆ ਬੈਠ ਨੂੰ, ਠੀਕ ਆ। ਆਹ ਦੇਖੋ, ਲਓ ਜੀ, ਠੀਕ ਆ, ਆ ਲਓ, ਠੀਕ ਆ ਜੀ। ਸੋ ਬਾਕੀ ਸੋਹਣਾ ਖਲਾਰ ਖਲੂਰ ਥੱਲੇ ਚੰਗਾ ਬਣ ਜੂਗੀ 5-7 ਦਿਨਾਂ ਦੇ ਵਿੱਚ।
ਚੰਗੀ ਰਾਸ ਆ, ਚੰਗੀ ਬਣੂ, ਮਾਲਕ ਦੀ ਕਿਰਪਾ।
ਆ ਬਾਕੀ ਸਭ ਤੋਂ ਮੇਨ ਗੱਲ ਵੀ ਕੋਈ ਲੱਤਾਂ ਛੜਾਂ ਵਾਲੀ ਕੋਈ ਭਜਾਕੜ ਜੀ ਨੀ ਗੀ, ਹਨਾ।
ਇੱਧਰ ਵੇਖ। ਨਾ ਕੋਈ ਰਾਤ ਕੋਈ ਗੱਲ ਨਹੀਂ ਰਾਸਿਆ, ਇੱਧਰ ਭਾਵੇਂ ਬੈਠਾ ਰਹਿ ਕੇ, ਮਾਲਕ ਦੀ ਕਿਰਪਾ।
ਸੋ ਕਿਸੇ ਰਕਮ ਦੀ ਆਪਾਂ
ਥਣ ਵੇਖ ਇੱਧਰ ਕੀ ਚੀਜ਼ ਬਣਾਇਆ, ਵੇਖ ਥਣ ਇੱਧਰ, ਇੱਧਰ ਅਜੇ ਥਣ ਭਰਨੇ ਆ, ਮਾਲਕ ਦੀ ਕਿਰਪਾ।
ਆ ਲੈ ਲੈ ਵੀ ਸੀਲ ਸ਼ਰੀਫ ਬਹੁਤ ਆ ਕਰਮਾਂ ਦੀ, ਗੱਲ ਮੁੱਕਦੀ ਇਹ ਆ।
ਹਾਂਜੀ,
ਕਈ ਵਾਰ ਵਹਿਮ ਭਰਮ ਜਾ ਹੁੰਦਾ, ਲੈ ਸੇਵਕ ਮੋੜ ਲੈ ਇਹਨੂੰ।
ਆ ਡੰਡਾ ਫੜ ਦੇ ਪੁੱਤ ਨੇ ਭੱਜਣਾ ਹੀ।
ਕਈ ਵਾਰ ਵਹਿਮ ਭਰਮ ਜਾ ਹੁੰਦਾ ਵੀ ਕਰੇ ਲਾਲ ਰੰਗ ਆ, ਕੋਈ ਛਟਾਕਲ ਜੀ ਨਾ ਹੋਵੇ, ਕੋਈ ਸ਼ੂਕਰ ਜੀ ਨੀ ਗੀ। ਤੋਰੇ ਤਾਰੇ ਤੋਂ ਤੁਸੀਂ ਚੈੱਕ ਮੇਰਾ ਭਰਾ ਕਰ ਹੀ ਲੈਣੀ ਆ। ਬਾਕੀ ਜਿੰਨੀ ਵੀ ਆ ਸਾਫ ਸੁਥਰੀ ਆ, ਠੀਕ ਆ ਜੀ। ਸੋ ਵਾਧੇ ਦਾ ਇਹ ਪਸ਼ੂ ਆ, ਕੋਈ 5-6 ਸੂਏ ਮੇਰਾ ਭਰਾ ਕੋਈ ਟਿਕਾਊਗਾ ਜਿਹੜਾ ਲੈ ਗਿਆ, ਠੀਕ ਆ ਜੀ। ਹਰੇਕ ਭਰਾ ਨੂੰ
ਉਦੋਂ ਹੀ ਰਾਸਾਂ ਵੇਖ ਲਾ, ਚੌਥੇ ਦਿਨ ਤੂੰ ਆ ਗਿਆ, ਵੇਖ ਮਾਲਕ ਦੀ ਕਿਰਪਾ ਲੜ ਕੇ ਦੇ ਕੱਢ ਆਈ।
ਆ
ਉਧਰ ਕਹਿੰਦੀ ਅੱਜ ਵੇਖ ਲਾ।
ਆ ਆ ਲਓ, ਬਹੁਤ ਖੂਬਸੂਰਤ ਆ। ਸੋ ਚੰਗੀ ਵੈੜ ਆ ਮੇਰੇ ਭਰਾਵੋ, ਰੇਟ ਵੀ ਬਿਲਕੁਲ ਭਿੰਦੇ ਵੀਰ ਤੋਂ ਚੰਗਾ ਕਰਾ ਦਾਂਗੇ, ਜਾਇਜ਼ ਹੀ ਕਰਾਵਾਂਗੇ, ਠੀਕ ਹੈ ਜੀ। ਬਾਕੀ ਸਾਰੇ ਵੀਰ ਆਪਣੇ ਪਾਰਖੂ ਆ, ਜਿੰਨੇ ਕੁ ਦੀ ਸ਼ੈ ਆ ਉਹਨਾਂ ਕੁ ਕਿਸੇ ਭਰਾ ਨੇ ਪੈਸਾ ਲਾਉਣਾ ਹੀ ਹੁੰਦਾ, ਠੀਕ ਆ। ਲੈ ਵੀ ਭਿੰਦੇ ਵੀਰ ਮੁੱਲ ਦੱਸ ਦਈਏ ਕੀ ਕਰਾਂਗੇ ਡਿਮਾਂਡ।
ਇਹਦਾ ਮੁੱਲ ਰਾਸਿਆ ਉਦੋਂ ਆਪਾਂ ਕੀਤਾ ਸੀ 75,000 ਰੁਪਇਆ, ਚਲੋ ਉਹਨਾਂ ਵੀਰਾਂ ਨੇ ਖਰੀਦਣੀ ਸੀ।
ਹਾਂਜੀ
ਅੱਜ ਦੇ ਲਈ ਆ ਜਿਹੜਾ ਆਪਾਂ ਕਰ ਦੇਣਾ ਨਾ, ਇਹ 68,000 ਦੀ ਦੇ ਦੇਣੀ ਆ, 68,000 ਦੀ ਦੇ ਦੇਣੀ।
ਹਾਂ, 68,000 ਦੀ। ਚਲੋ ਉਦੋਂ ਤਾਂ ਫਿਰ ਅਗਲੇ ਦੀ ਰੋਟੀ ਦਾ ਵੀ ਧਿਆਨ ਰੱਖਿਆ ਸੀ ਨਾ।
ਉਹ ਦਿਨ 7,000 ਆਪਾਂ ਵੱਧ ਪਾਇਆ ਵੀ ਜੇ ਉਹ ਭੈਣ ਭਰਾ ਲੈ ਗਿਆ ਜਾ ਕੇ ਵੇਚਣੀ, ਅਗਲਾ ਗੁੱਸਾ ਨਾ ਕਰੇ ਵੀ ਮੇਰਾ ਮੁੱਲ ਨੰਗਾ ਕਰਦਾ।
ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ 68,000 ਦੀ।
ਅੱਜ 68,000 ਦੀ ਦੇ ਦਿਆਂਗੇ।
ਲਓ ਵੀ 68,000 ਦੀ,
ਆਹ ਜੇ ਦੇਣ ਲੈਣ ਦੇ ਉਹਨਾਂ ਦੇ ਯਾਰ 65,000 ਦੀ ਦੇ ਦਿਆਂਗੇ।
65,000 ਦੀ।
ਰੁਪਈਆ 6-7,000 ਉਹਨਾਂ ਦਾ ਆਇਆ, 2,000 3 ਹੋਰ ਛਡਾ ਲਾ।
ਚਲੋ 65,000 ਦੀ ਦੋਸਤੋ ਵੱਛੀ ਮਿਲ ਜੂਗੀ।
ਆਹ 65,000 ਦੀ ਦੇ ਦਿਆਂਗੇ।
ਵੱਛੀ ਮੇਰਾ ਭਰਾ ਵੇਖੋ ਮੂਰਤੀ ਆ, ਮੂਰਤੀ ਜਿਹਨੂੰ ਆਪਾਂ ਕਹਿੰਦੇ, ਠੀਕ ਆ ਜੀ। ਪਿਆਰੀ ਆ ਵੱਛੀ, ਪਸੰਦ ਆਊਗੀ ਮੇਰੇ ਵੀਰਾਂ ਨੂੰ ਤੇ ਕਿਸੇ ਰਕਮ ਦੀ ਕੋਈ ਕਾਲ ਛਾਲ ਨਹੀਂ ਗੀ, ਚੰਗੀ ਆ। ਇੱਧਰ ਇੱਕ ਭਿੰਦੇ ਵੀਰ ਸੈਕਿੰਡ ਨੰਬਰ ਤੇ ਆਹ ਵੈੜ ਆਪਣੇ ਕੋਲ ਸੂਈ ਸਵਾਈ ਆ।
ਹਾਂਜੀ, ਇਹ ਰਾਤ ਉਦਣ ਜਿੱਦਣ ਆਪਣੀ ਸਾਈ ਉਦਣ ਗੱਭਣ ਸੀ, ਤੇ ਬਾਕੀ ਸਫਰ ਦਾ ਕਰਕੇ ਫੇਰ ਆਪਾਂ ਉੱਥੋਂ ਲੈ ਗਏ ਤੇ ਸੂਪੀ ਸੀ।
ਹਾਂ ਅੱਛਾ,
ਤੇ ਬਾਕੀ ਮਾਲਕ ਦੀ ਕਿਰਪਾ ਇਹਦੇ ਥੱਲੇ ਹੁਣ ਬੌਲਾ ਜਿਹੜਾ ਹੋਊਗਾ 18 ਤੋਂ 19 ਕਿੱਲੋ।
18-19 ਕਿਲੋ,
ਤਾਂ ਤੂੰ ਵੇਖ ਲੈ ਗਾੜੀਆਂ ਵੀ ਗਾੜੀਆਂ ਕਿੱਧਰ ਨੂੰ ਗਈ ਆ ਤੇ ਇੱਧਰੋਂ ਕਿੱਧਰ ਨੂੰ ਗਈ ਆ, ਚੱਲ ਆ ਹੀ ਦੇਣਾ।
ਠੀਕ ਆ।
ਕਿਉਂਕਿ ਕੈਮਰੇ ਤੋਂ ਡਰਦੀ ਕੋਈ ਭੈਣ ਭਰਾ ਆਖੂਗਾ ਯਾਰ ਇਹ ਮੰਨ ਲਓ ਵੀ ਲੱਤ ਛੱਡਣਾ ਮਾਰਦੀ ਤੇ ਬੱਚਾ ਲਾਵਾਂਗੇ।
ਆ ਨਹੀਂ ਨਹੀਂ ਕੋਈ ਗੱਲ ਨਹੀਂ। ਤੇ ਇਹ ਪਿੰਦੇ ਸੂਬਿਆਂ ਦੇ ਵਿੱਚ ਕਿੰਨਾ, ਤੀਜਾ ਕਿ ਦੂਜਾ?
ਨਹੀਂ ਰਾਸਾ ਦੂਜਾ ਹੈ, ਭਾਵੇਂ ਕੋਈ ਤੀਜਾ ਮੰਨ ਹੈਗਾ ਦੂਜਾ ਵੇ।
ਅੱਜ ਦਿਨ ਇਹਨੂੰ ਕਿੰਨੇ ਦੱਸੇ?
ਦੇਣ ਅੱਜ ਇਹਨੂੰ ਪਰਸੋਂ ਸੂਈ ਆ।
ਪਰਸੋਂ ਦੀ ਬੱਚਾ ਮਗਰ, ਮਗਰ ਬੱਚੀ ਆ।
ਹਾਂ, ਮਗਰ ਵੱਛੀ ਆ, ਉਹ ਮਗਰ ਵੱਜੀ ਸੀ।
ਲਓ ਜੀ ਇੱਧਰ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਈਏ ਆ, ਡੱਬੀ ਬੱਚੀ ਆ।
ਹਾਂਜੀ ਹਾਂਜੀ, ਵੱਛੀ ਇੱਕ ਨੰਬਰ ਦੀ ਦਿੱਤੀ ਆਗੇ।
ਲਓ ਜੀ ਡੱਬੀ ਬੱਚੀ ਆ। ਚਲੋ ਕਿਸੇ ਭਰਾ ਨੇ ਕੋਈ HF ਦਾ ਸੀਮਨ ਭਰਾ ਦਿੱਤਾ, ਠੀਕ ਆ ਜੀ। ਬੱਚਾ ਤੁਸੀਂ ਵੇਖੋਗੇ HF ਦੇ ਵਿੱਚ ਕ੍ਰਾਸ ਬਰੀਡ ਆ ਗਈ, ਬੱਚੀ ਮਗਰ,
ਸੇਕ ਛੱਡਦਾ ਪਹਿਲਾਂ ਆਪਾਂ ਮਾੜੀ ਥੱਲੇ ਲਾ ਦਈਏ, ਫੇਰ ਆਪਾਂ ਤੋਰ ਕੇ ਵਿਖਾ
ਬੱਚੀ ਮਗਰ ਚੰਗੀ ਆ। ਕੋਈ ਗੱਲ ਨਹੀਂ, ਬੱਚਾ ਲਾ ਦਿਓ ਨਾਲ ਦੀ ਨਾਲ ਬੱਚਾ ਲਾ ਕੇ ਕੋਈ 2-2 4-4 ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਾ ਦਿੰਦੇ ਆ।
ਲੈ
ਉਸ ਤੋਂ ਬਾਅਦ ਚੰਗੀ ਤਸੱਲੀ ਨਾਲ ਤੋਰ ਦਿਆਂਗੇ।
ਆ।
ਵੀ 18 ਲੀਟਰ ਬੋਲ ਆਈ ਜਾਂਦੇ ਥੱਲੇ ਕਰਮਾਲੀ ਦੇ, ਠੀਕ ਆ।
ਹਾਂਜੀ, ਇਹ ਥੋੜਾ ਡਰਦੀ ਬੜੀ ਰਾਹ, ਮੈਂ ਵੀ ਫੜਦਾ ਤੇ ਥੋੜੀ ਕਾਹਲ ਪੈਂਦੀ ਤੇ ਅਗਲਾ ਸੋਚਣ ਵਾਲਾ ਸੋਚਦਾ ਵੀ ਘਰੇ ਹੋ ਸਕਦਾ ਵੀ ਲੱਤ ਛੱਡਣਾ ਮਾਰਦੀ ਹੋਵੇ, ਤੇ ਆਪਾਂ ਕੋਈ ਧਾਰਾ ਮਾਰ ਹੀ ਦਿੰਦੇ ਰਹੇ।
ਆਹਾ ਆਹ ਦੇਖੋ ਜੀ। ਸੋ ਇਸੇ ਤਰ੍ਹਾਂ ਦੋਸਤੋ ਬੱਚਾ ਲਾ ਕੇ ਤੇ ਨਾਲ ਦੀ ਨਾਲ ਜਿਹੜਾ ਵੰਗਾ ਰਸੀ ਨਿਆਣਾ ਕਹਿ ਦਿੰਦੇ ਆ, ਠੀਕ ਆ ਜੀ।
ਕੋਈ ਗੱਲ ਨਹੀਂ ਰਾਸਿਆ, ਠੰਡੀ ਧੀਰੀ ਆਵੇ, ਸਿਰਫ ਆ ਕੈਮਰੇ ਤੋਂ ਕਰਕੇ ਤੈਨੂੰ ਮੈਂ ਡਰਦੀ ਤਾਂ ਹੀ ਧਾਰਾ ਮਰਾਉਣੀਆਂ, ਨਹੀਂ ਤੇ ਮਾਲਕ ਦੀ ਕਿਰਪਾ ਜਿੱਥੇ ਆਪਾਂ ਆਪਾਂ ਚ ਪਾਸ ਕਰ ਲਈਏ ਫਿਰ ਲੋੜ ਹੀ ਨਹੀਂ ਭੈਣ ਭਰਾ ਨੂੰ।
ਠੀਕ ਆ ਵੀਰੇ, ਲਓ ਜੀ, ਠੀਕ ਆ ਜੀ, ਬਹਿ ਤੋੜ ਕੇ ਮੇਰਾ ਭਰਾ ਸੌਦਾ ਕਰ ਲਿਆ ਜੀ, ਠੀਕ ਆ ਜੀ। ਕੋਈ ਕਿਉਂਕਿ ਕੋਈ ਛਟਾਕਲ, ਕੋਈ ਲੱਤ ਛੜ ਮਾਰਨ ਵਾਲਾ ਪਸ਼ੂ ਵੈਸੇ ਇੰਨੇ ਚਿਰ ਚ ਬਥੇਰਾ ਕੁਝ ਦੇਸੀ ਪੈਂਦਾ। ਬਾਕੀ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਨਹੀਂ, ਅੱਧਾ ਕਿਲੋ ਕੋ ਕਿਲੋ ਖੰਡ ਭਰਾ ਕੇ ਤਸੱਲੀ ਨਾਲ ਦਿਖਾਵਾਂਗੇ ਚੌਂ ਥਾਨਾਂ ਦੇ ਵਿੱਚੋਂ। ਆ ਲਓ ਜੀ,
ਫਿਰ ਆ ਉਂਗਲ ਉਂਗਲ ਜਿੱਡੀਆਂ ਮੋਟੀਆਂ ਧਾਰਾਂ, ਉਂਗਲ ਉਂਗਲ ਜਿੱਡੀਆਂ।
ਉਂਗਲੋਂ ਕੋਲ ਜਿੱਡੀ ਕਿ ਗੂਠੇ ਗੂਠੇ ਜਿਹੜੀ ਮੋਟੀ ਧਾਰ ਆ।
ਮੈਂ ਨਾ ਵੀ 2-4 ਮਿੰਟਾਂ 'ਚ ਜਿਹੜਾ 17-18 ਕਿਲੋ ਬੋਲਾ ਚੋਇਆ ਜੀ, 2-4 ਮਿੰਟਾਂ 'ਚ।
ਬੱਲੇ ਬੱਲੇ, ਚਵਾਈ ਮੋਟੀ ਦਾ ਉਹ ਤਾਂ ਫਾਇਦਾ।
ਇੱਧਰ ਦੇਖ ਲਾ। ਮੈਂ ਨਾ ਜੇ ਤੂੰ 2 ਮਿੰਟ ਆਖੇ ਤਾਂ ਮੈਂ ਬਾਲਟੀ ਹੁਣੇ ਪੌਣੀ ਕਰ ਦੇਣੀ ਹੈ।
ਆ ਮਗਰਲੇ ਥਾਂ ਵੀ ਮਾਰਦੇ ਭਿੰਦੇ ਵੀਰ, ਕੋਈ ਤੇਰੇ ਤੇ ਬੇਤਬਾਰੀ ਥੋੜਾ ਕਿਸੇ ਨੂੰ।
ਆ ਲੈ, ਇਹ ਗੱਲ ਦੀ ਮਾਲਕ ਦੀ ਕਿਰਪਾ ਹੋਵੇ, ਬੇਧੜਕ ਹੋਵੇ।
ਮਾਲ ਅੱਗੇ ਹਜ਼ਾਰਾਂ ਦੇ ਵਿੱਚ ਗਿਣਤੀ ਚ ਆਇਆ ਤੇ ਗਿਆ, ਯਕੀਨ ਤੇ ਦੁਨੀਆ ਕਾਇਮ ਹੈ ਭਰਾ, ਜੇ ਕੋਈ ਕਰੇ ਤੇ ਜਾਂ ਜਾਂ ਕਰਾਵੇ ਕੋਈ ਆਪਦੇ ਆਪ ਤੇ।
ਆ ਵੇਖ ਲਓ। ਹਾਂਜੀ, ਇੱਧਰ ਵੇਖ ਲਾ ਲੈ,
ਆਹ ਵੇਖੋ ਜੀ, ਹੁਣ ਇਹਨੂੰ ਫੱਟੀ ਵਾਲੀ ਕਹਿ ਲਓ, ਇਹਨੂੰ ਗੂਠੇ ਵਾਲੀ ਕਹਿ ਲਓ, ਇਹਨੂੰ ਗੰਨੇ ਵਾਲੀ ਕਹਿ ਲਓ।
ਤੂੰ ਸੱਚਾ ਵੀ ਉਂਗਲ ਜਿੱਡੀ ਨਹੀਂ ਗੂਠੇ ਜਿੱਡੀ ਦਾ।
ਆਹ ਲੈ ਵੀ ਵੇਖੋ, ਉਹਦੀ ਗਰਲ ਗਰਲ ਕਿ ਚੰਗੀ ਹੈ, ਚੋਣ ਚਵਾ ਵਾਲੇ ਪਾਸਿਓਂ ਕਰਮਾਂ ਲਈ ਸਿਰਾ ਹੋਇਆ, ਬਹੁਤ ਖੂਬਸੂਰਤ ਚੰਗੀ ਚੋਣ।
ਓਕੇ, ਆਹ ਵੇਖ ਲਓ।
ਲੈ ਵੀ ਹੁਣ ਕਿਲੋ 1.5 2 ਕਿਲੋ ਵੇਖੋ ਬਾਲਟੀ 'ਚ ਦੁੱਧ ਪਾਤਾ ਤੇ ਬੋਲੇ ਬੋਲਾ ਦੋਸਤੋ 18 ਕਿਲੋ।
ਹਾਂ,
ਬਾਕੀ ਮੇਰਾ ਭਰਾ ਚਲੋ ਸੇਵਾ ਵਾਲਾ ਕੋਈ ਚੰਗਾ ਸਾਈਂ ਮਿਲ ਗਿਆ ਇਹਨੂੰ, ਹਾਂ ਦੁੱਧ ਚਵਾਈ ਚੱਲੂ ਚੰਗਾ।
20 ਤੋਂ ਬਾਹਰ ਆਸਾ ਨਿਕਲੂ ਆਰਾਮ ਨਾਲ।
ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਨਾੜੂਆ ਨਾਲ ਆ ਬੱਚੇ ਦੇ, ਕੋਈ ਵੀਰ ਆਪਣਾ ਇਹ ਨਾ ਆਖੇ, ਠੀਕ ਹੈ ਜੀ, ਨਾਲ ਇਹ ਵੱਛੀ ਆ ਡੱਬੀ, ਨਾੜੂਆ ਨਾਲ ਆ। ਸੋ ਕ੍ਰਾਸ ਬਰੀਡ ਦੇ ਵਿੱਚ ਇਹ ਆਪ ਆ।
ਐ ਮਾਰ ਪੁੱਤ,
ਸੋ ਹੁਣ ਗਰਮੀ ਦੇ ਵਿੱਚ ਗਰਮੀ ਦਾ, ਸਰਦੀ ਦੇ ਵਿੱਚ ਹੋਰ ਵੀ ਵਾਧੇ ਦੀ ਹੈ, ਗਰਮੀ ਦੇ ਵਿੱਚ ਕਰਮਾਂ ਵਾਲੀ ਫੇਰ ਨਿਰੀ ਬਰਫ਼।
ਲਾਗੋ ਬੜੀ ਡਰਦੀ ਬੜੀ।
ਆਹ ਵੇਖੋ,
ਉਹਨੇ ਰਾਸਿਆਂ ਗਾੜੀ ਤੋਂ ਥੱਬੇ ਵਾਲੀ ਫਿਰਦੀ ਕਿ ਨਹੀਂ?
ਲਓ ਜੀ, ਕਰੋ ਚੈੱਕ,
ਸਿਰਫ 1 ਕਿਲੋ ਇੱਕ ਛੱਡੀ ਦੇਣੀ, ਇੱਕੋ ਕਿਲੋ ਹੀ।
ਠੀਕ ਹੈ, ਕਰੋ ਚੈੱਕ, ਠੀਕ ਹੈ ਜੀ।
ਹਾਂਜੀ,
ਬਾਕੀ ਅਡਰ ਕਾਫੀ ਸੋਹਣਾ ਦੋਸਤੋ। ਹੁਣ 12 12:30 ਵਜੇ ਦਾ ਟਾਈਮ ਆ ਦੁਪਹਿਰ ਦਾ, ਉਸ ਅਕੋਰਡਿੰਗ ਤੁਸੀਂ ਆਈਡੀਆ ਲਾ ਲਿਆ ਜੇ। ਕੋਈ ਵੀ ਬਣੀ ਥਣੀ ਮੇਰਾ ਭਰਾ ਵੇਖਣੀ ਚਾਹੁੰਦਾ, ਚੋਣੀ ਚਾਹੁੰਦਾ, 2 ਟਾਈਮ ਚੋਵੋ, 4 ਟਾਈਮ ਚੋਵੋ। ਸੋ ਆਪਣਾ ਬਿਲਕੁਲ ਜਿਹੜਾ ਹੱਕ ਸਮਝਿਆ ਕਰੋ, ਕਿਉਂਕਿ ਪੈਸੇ ਲਾਉਣੇ ਆ ਤੇ ਕੋਈ ਤੁਹਾਨੂੰ ਜਿਹੜਾ ਚੋਣੋਂ ਰੋਕਦਾ ਨਹੀਂਗਾ, ਠੀਕ ਆ।
ਇਹ ਨਹੀਂ ਰਾਸਿਆ, ਇਹ ਨਹੀਂ ਅਸੀਂ ਆਂਦੇ ਕਿ ਜੇ ਅਸੀਂ ਨਗਦ ਅਗਲੇ ਤੋਂ ਰੁਪਈਏ ਮੰਗਦੇ ਆ ਤਾਂ ਐਵੇਂ ਲੱਦ ਕੇ ਲੈ ਜੇ।
ਹਾਂ
ਜੇ ਅਸੀਂ ਪੈਸੇ ਖੜਕਾ ਕੇ ਮੰਗਦੇ ਆ, ਆਪਦਾ ਭੈਣ ਭਰਾ ਵੇ ਤੇ 18 ਕਿਲੋ ਦੱਸਿਆ ਨਾ, ਆਵੇ ਇਹਨੂੰ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ।
ਹਾਂ ਹਾਂ,
ਬੇਸ਼ੱਕ ਅੱਜ ਸ਼ਾਮਾਂ ਨੂੰ ਖਾਲੀ ਕਰਦੇ, ਸਵੇਰੇ 6 ਵਜੇ ਚੋਲੇ, ਭਲਕੇ ਸ਼ਾਮ ਨੂੰ 6 ਵਜੇ ਲੀਟਰ ਮਾਰ ਕੇ ਖੜੇ।
ਬਸ ਬਸ ਲੀਟਰ ਮਾਰ ਕੇ ਖੜੇ।
ਕੋਈ ਇਹਦੇ ਵਿੱਚ ਆਪਾਂ ਇਹ ਨਹੀਂ ਆਂਦੇ ਵੀ ਇਸ ਤਰ੍ਹਾਂ ਵੀਰ ਮੰਗਾ।
ਹਾਂ ਹਾਂ ਹਾਂ, ਆ ਲੈ ਆ ਲੈ, ਆ ਦੇਖੋ, ਕਮਾ ਲਓ।
ਇੱਧਰ ਵੇਖ ਲਾ, ਉਨੀ ਗਾੜੀਆਂ ਤੋਂ ਉਨੀ ਪਛਾੜੀਆਂ, ਮਾਲਕ ਦੀ ਕਿਰਪਾ ਵੇਖ ਕਰਨ ਨੂੰ ਲੱਗੀ ਆ ਡੰਡਾ ਲੈ।
ਰਾਸਿਆ ਦੁੱਧ ਮਾਲਕ ਦੀ ਕਿਰਪਾ ਹੋ ਸਕਦਾ 25 ਕਿਲੋ ਚਵਾ ਜੇ।
ਆ
20 ਦੀ ਤਾਂ ਆਪਾਂ ਤਸੱਲੀ ਦਿੰਦੇ ਆ ਤੇ ਚਵਾ ਜੇ ਤੇ 25 ਕਿਲੋ ਚਵਾ ਜੇ।
ਉਹ ਪਤਾ ਹੀ ਕੋਈ ਨਹੀਂ, ਸਮੁੰਦਰ ਆ ਵੀਰ ਭਿੰਦੇ।
ਹਾਂ, ਪਰ ਬਾਕੀ ਵੇਖ ਲਾ ਦੂਜੇ ਸੂਏ ਭਾਵੇਂ ਤੀਜਾ ਸਮਝ ਲੈ, ਥੱਬਾ ਲੈ ਲਈ ਫਿਰਦੀ ਕਿ ਨਹੀਂ।
ਠੀਕ ਆ। ਹਾਂ ਲਓ ਵੀ ਠੀਕ ਆ ਜੀ। ਸੋ ਮਗਰੇ ਪਾਈ ਫਿਰਦੀ ਕਰਮਾਂ ਵਾਲੀ, ਹਜੇ ਬੌਲੇ ਬੌਲੇ ਦੇ ਵਿੱਚ ਹੀ ਆ, ਠੀਕ ਆ ਜੀ। ਸਟਾਰਟਿੰਗ ਬੌਲੇ ਤੋਂ ਚੰਗੀ ਆ, ਉਮੀਦ ਆਪਾਂ ਚੰਗੀ ਕਰ ਸਕਦੇ ਹਾਂ। ਜੇਕਰ 18 17 18 ਲੀਟਰ ਬੌਲਾ ਹੀ ਆ ਤੇ 20 ਲੀਟਰ ਤੋਂ ਬਾਰ-ਬਾਰ ਦੁੱਧ ਚਵਾਉਣਾ ਵੀ ਚਾਹੀਦਾ। ਤੋ ਥਣ ਥੁਣ ਬੜਾ ਸਵਾਦੀ ਆ, ਬਾਕੀ ਭਰਾ ਕੇ ਆਪਾਂ ਚੋ ਕੇ ਤੁਹਾਨੂੰ ਵਿੱਚ ਤਸੱਲੀ ਨਾਲ ਦਿਖਾ ਦਿੱਤੀ ਆ। ਮਗਰ ਵੱਛੀ ਪਲੱਸ ਪੁਆਇੰਟ ਆ, ਚਲੋ ਵਾਧੇ ਦੀ ਆ, ਕੱਲ ਨੂੰ ਕੋਈ ਭਰਾ ਚੰਗੀ ਮਗਰ ਕੇਅਰ ਕਰਕੇ ਵੱਛੀ ਤਿਆਰ ਕਰ ਲੂਗਾ।
ਰਹਿਣ ਦੇ ਕੋਈ ਨਹੀਂ ਫਿਰ।
ਤੇ ਭਿੰਦੇ ਕੀ ਮੁੱਲ ਕੀ ਡਿਮਾਂਡ ਰਹੂਗੀ ਭਰਾ?
ਇਹਦਾ ਰਾਸਿਆ 77,000 ਦੀ ਦੇ ਦਿਆਂਗੇ, 77,000 ਦੀ ਦੇ ਦਿਆਂਗੇ ਜਿਹੜਾ ਦੇਣ ਲੈਣੇ।
77,000 ਦੀ। ਕੋਈ ਮਾਨਤਾਨ ਕਰਕੇ ਭਿੰਦੇ ਜਾਇਜ਼ ਕਰਕੇ ਦੇ ਦਈਏ ਕੋਈ।
ਮਾਤਾ ਰਾਸਿਆ ਤੂੰ ਦੱਸ ਦੇ ਫਿਰ 77 ਦੇ, ਚੱਲ ਤਿੰਨ ਹੀ ਇਹ ਚੋਂ ਘਟਾ ਲਾ, ਜਿਹੜਾ ਉਹਨਾਂ ਦਾ ਆਇਆ ਠੱਗਾਂ ਦਾ ਉਹ ਛੱਡ ਕੇ ਭੈਣ ਭਰਾਵਾਂ ਨੂੰ, ਭਾਵੇਂ ਮੈਂ ਚਲੋ ਮੈਂ ਤਾਂ ਰੁਲ ਗਿਆ 2 ਦਿਨ, ਉਹ ਆਪਾਂ 7000 ਭੈਣ ਭਰਾਵਾਂ ਨੂੰ ਛੱਡ ਦੇਣਾ, ਜਿਹੜੇ ਠੱਗ ਮੈਨੂੰ 7000 ਦੇ ਕੇ ਗਏ ਕਿ ਨਹੀਂ, ਮੈਂ ਉਹਨਾਂ ਦਾ ਪੈਸਾ ਨਹੀਂ ਖਾਂਦਾ।
ਹਾਂ ਆਹੋ ਹਾਂ ਆਹ
7000 ਤਿੰਨ ਇਹ ਚੋਂ ਛੱਡਿਆ ਤੇ ਤਿੰਨ ਹੀ ਇਹ ਚੋਂ ਛਡਾ ਲਾ, ਤੇ 1000 ਕੁ ਮੈਨੂੰ ਤੇਲ ਦਾ ਛੱਡ ਦੇ ਜਿਹੜਾ ਮੈਂ ਮਗਰ ਤੇਲ ਪਾ ਕੇ ਗਿਆ ਹੈ।
74 ਦੀ। ਆਹੋ ਉਹ ਤਾਂ ਫਿਰ ਤੈਨੂੰ ਪਤਾ ਹੀ ਹੈ ਖੇਚਲਾਂ ਤਾਂ ਪੈ ਗਈਆਂ ਨਾ।
ਆਹ ਤੇ 74 ਦੀ ਦੇ ਦਿਆਂ।
ਤੇ 74 ਦੀ, 74 ਦੀ।
ਹਾਂ 74 ਦੀ ਦੇ ਦਿਆਂ।
ਲਓ ਜੀ 74,000 ਦੇ ਭਿੰਦਾ ਵੀਰ ਦਾ ਵੀ ਦੇ ਦਿਆਂਗੇ। 18 ਲੀਟਰ ਬੋਲਾ ਹੈ ਮੇਰੇ ਭਰਾਵੋ, ਠੀਕ ਆ ਜੀ। ਬਾਕੀ ਨਾੜਾ ਨੂੜਾ ਵੇਨ ਸਪੂਨ ਸਲੇਵੇ ਦੇ ਉੱਪਰ ਤੁਸੀਂ ਇਹ ਦੇਖ ਹੀ ਸਕਦੇ ਜੇ। ਭਰਾ ਕੇ ਆਪਾਂ ਤੁਹਾਨੂੰ ਚੋ ਕੇ ਕਿਲੋ 2 ਕਿਲੋ ਖੰਡ ਭਰਾ ਕੇ ਦਿਖਾਈ ਦਿੱਤੀ ਆ। ਤੇ ਕਰ ਲਓ ਮੇਰਾ ਭਰਾ ਪਹਿਲ ਕਦਮੀ, ਚੰਗੀ ਵੈੜ ਆ, ਕੋਈ ਛੱਡ ਕੇ ਨਹੀਂ ਜਾਂਦਾਗਾ, ਦੁੱਧ ਵਾਲੀ ਵੈੜ ਆ।
ਬਾਕੀ ਆਏਗਾ ਤਾਂ ਮਾਨਤਾਨ ਕਰ ਦਾਂਗੇ, ਕੋਈ ਏਡੀ ਗੱਲ ਨਹੀਂ, ਕੋਈ ਛੋਟ ਛੱਪਾ ਕੋਈ ਕਿਰਾਇਆ ਭਾੜਾ ਥੋੜਾ ਬਹੁਤਾ ਛੱਡ ਦਿਆਂਗੇ।
ਉਹ ਚਲੋ ਤੁਹਾਡੇ ਤੇ ਆ, ਖੁਸ਼ੀ ਨਾਲ ਜਿੰਨਾ ਚਲੋ ਹੋ ਸਕਿਆ ਤਾਂ ਜ਼ਰੂਰ।
ਹਾਂ ਹਾਂਜੀ ਉਹਨਾਂ ਛੱਡ ਦਿਆਂਗੇ।
ਕਹਿੰਦੇ ਫਿਰ ਇਸ ਤੋਂ ਬਾਅਦ ਇੱਕ ਆਪਣੇ ਕੋਲ ਝੋਟੀ ਖੜੀ ਪਰਲੇ ਪਾਸੇ।
ਇਹ ਰਾਸੇ ਅੱਗੇ ਵੀ ਆਪਾਂ ਨਾ ਵੀਡੀਓ 'ਚ ਪਾਈ ਆ, ਇਹਦਾ ਮਤਲਬ ਮੇਰਾ ਵੀਰ ਬਣ ਕੇ ਇਹੋ ਹੀ ਆ ਕਰੀ ਸੇਵ ਡੰਡਾ।
ਹਾਂ
ਮੈਂ ਹਰੇਕ ਭੈਣ ਭਰਾ ਨੂੰ ਆਣਾ ਹੈ ਵੀ ਕੱਟੀ ਨਹੀਂ ਆਪਾਂ ਦੇਣੀ।
ਹੂੰ
ਜਿਹੜਾ ਭੈਣ ਭਰਾ ਕਰਦਾ ਨਾ ਫੋਨ, ਆਪਾਂ ਪਹਿਲੇ ਆਣੇ ਟਾਈਮ
ਹੂੰ ਲਓ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਇਹ ਝੋਟੀ ਬਹੁਤੇ ਵੀਰਾਂ ਦੇ ਆ ਵੀ ਸ਼ਾਇਦ ਕੱਟੀ ਆ ਮਗਰ ਤੇ ਬਗੈਰ, ਠੀਕ ਆ ਜੀ, ਕਿਉਂਕਿ ਵਿਕਣਾ ਕਈ ਵਾਰ ਭਰਾਵਾਂ ਦੇ ਮਨ 'ਚ ਹੁੰਦਾ ਵੀ ਕੱਟੀ ਵੀ ਨਾਲ ਹੁੰਦੀ ਤੇ ਫੇਰ ਹੀ ਖਰੇ ਖਰੀਦ ਗਏ। ਤੇ ਭਿੰਦਾ ਵੀਰਾਂ ਦਾ ਵੀ ਇਹ ਆਪਾਂ ਕੱਟੀ ਨਹੀਂ ਦੇਣੀ ਜੀ, ਕੱਲੀ ਝੋਟੀ ਵਿਕਾਊ ਆ, ਕੱਲੀ ਝੋਟੀ ਵੇਚਣੀ ਆ, ਠੀਕ ਆ ਜੀ। niliravi ਦੀ ਕੱਟੀ ਮਗਰ ਆ ਵੀਰਾਂ ਦਾ ਵੀ ਇਹ ਆਪਾਂ ਰੱਖਣੀ ਆ, ਠੀਕ ਆ। ਸੋ ਸਿੱਧੀ ਜੀ ਗੱਲ ਆ, ਅੱਗੇ ਜਿਹੜੇ ਭਰਾ ਨੂੰ ਪਸੰਦ ਆਊਗੀ ਗੱਲ ਕਰ ਲਿਓ ਜੇ। ਬਿਲਕੁਲ ਕੂਲੀ ਕੱਟੀ ਆ, 10-12 ਕੁ ਦਿਨਾਂ ਦੀ ਹੋਊਗੀ।
ਆ ਇੰਦੀ ਲਾ ਲਾ ਰਾਸੇ 15 ਦਿਨਾਂ ਹੀ ਲਾ ਲਾ। ਪਰ ਇੱਕ ਬੇਨਤੀ ਮੇਰਾ ਭਰਾ ਇਹ ਹੀ ਤੇ ਹਰੇਕ ਭੈਣ ਭਰਾ ਪਤਾ ਨਹੀਂ ਕਿੰਨਾ ਫੋਨ ਕਰਦਾ ਵੀਰ ਕੱਟੀ ਦੇ ਦੇ, ਨਹੀਂ ਤੇ ਕੱਲੀ ਕੱਟੀ ਦੇ ਦੇ, ਮੱਝ ਨਾ ਦੇ।
ਹਾਂ
ਆਪਾਂ ਮੱਝ ਹੀ ਮੱਝ ਦੇਣੀ, ਕੱਟੀ ਨਹੀਂ ਦੇਣੀ।
ਹਾਂ
ਦੁੱਧ 9 ਤੋਂ 10 ਕਿਲੋ ਹੋਊਗਾ ਤੇ ਜਦੋਂ ਮਰਜ਼ੀ ਭੈਣ ਭਰਾ ਕੋ ਆ ਕੇ ਚੋ ਕੇ ਵੇਖ, ਮਿੱਠੀ ਚੋਣ ਚਵਾ ਨਾ ਨਾ ਬੱਚਾ ਬਿਲਕੁਲ ਇਹਦਾ ਦੂਰ ਕਰਤਾ ਹੈ।
ਆ ਮਿਲ ਮਲਾਪ ਚੈਨ ਮਿੱਠੀ। ਕਈ ਵਾਰ ਹੁੰਦਾ ਨਾ ਵੀ ਬੱਚੇ ਤੇ ਮਿਲਦੀ ਆ ਤੇ ਬੱਚੇ ਤੋਂ ਬਗੈਰ ਕਿਵੇਂ। ਹਾਂ ਹਾਂ
ਇਸ ਤਰ੍ਹਾਂ ਵਹਿੰਦੀ ਹੈ ਬੱਚੇ ਨੂੰ, ਇਸ ਤਰ੍ਹਾਂ ਭਾੜਾ ਪਾਉਣਾ ਬੱਚੇ ਲਈ ਵਹਿੰਦੀ ਵੀ ਨਹੀਂ।
ਅੱਛਾ ਵੀ ਉਹ ਤਾਂ ਵੀ ਕਰਮਾਂ ਵਾਲੀ ਨੀਲੀ ਦੀ ਹੋਣ ਕਰਕੇ ਵੈਸੇ ਵੀ ਗਿੱਜ ਗਈ ਆ,
ਆਹ ਏਦਾਂ ਭਾੜਾ ਪਾਉਣਾ ਥਾਪੀ ਮਾਰ ਕੇ, ਹਾਂ ਵੰਗਾ ਥੱਲੇ ਪਾ ਲੈਣਾ, ਇਸ ਤਰ੍ਹਾਂ ਬੱਚੇ ਦਾ ਸੌ ਮਾਰਾ ਮੋੜ ਕਰਦੀ ਆ।
ਠੀਕ ਆ।
ਤੇ ਬਾਕੀ
ਲਓ ਵੀ ਵੈਸੇ niliravi ਦੀ ਮਗਰ ਦੇ ਕੱਟੀ ਆ, ਉਹ ਨਹੀਂ ਦੇਣੀ ਗੀ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਕੱਲੀ ਭਿੰਦਾਂ ਦਾ ਵੀ ਝੋਟੀ ਦੇਣੀ ਹੈ, ਪਹਿਲਾਂ ਹੀ ਨਾ ਪਹਿਲਾਂ ਝੋਟੀ ਆ।
ਹਾਂ ਪਹਿਲਣ ਪਹਿਲਣ
ਲੈ ਵੀ ਸਿਵ ਕਹਿਣ ਨੂੰ ਮਾੜਾ ਕੱਢ ਕੇ ਤੋੜ ਕੇ ਦਿਖਾ ਦੇ।
ਤੋਰ ਦੇ ਸੇਵਕਾਂ
9-10 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਜਿਹੜੇ ਮੇਰੇ ਭਰਾ ਨੂੰ ਜਚੂਗੀ, ਪਹਾੜੇ ਤੇ ਲੱਗੀ ਆ, ਪਹਾੜੇ ਤੇ ਆ ਗਈ ਆ, ਮਤਲਬ ਚਾੜ ਤੇ ਵੰਡੇ ਤੇ ਲੱਗੀ ਆ। ਕੋਈ ਇਹ ਨਹੀਂ ਦਿੱਕਤ ਆਊਗੀ ਕਿਸੇ ਭਰਾ ਨੂੰ ਵੀ ਟੀਕਾ ਲਾਉਣਾ ਪੈ ਜਾਊਗਾ ਤੁਹਾਡੇ ਘਰ ਜਦੋਂ ਗਈ। ਬੇਸ਼ੱਕ ਇੱਥੇ ਆਣ ਕੇ ਦੋ ਟਾਈਮ ਆਪਦੀ ਅੱਗੇ ਪਹਾੜਾ ਪਾ ਕੇ, ਠੀਕ ਹੈ ਜੀ, ਵੰਡਾ ਪਾ ਕੇ ਤੁਸੀਂ ਚਵਾਈ ਲਈ ਬੈਠ ਸਕਦੇ ਜੇ, ਚੋ ਸਕਦੇ ਜੇ। ਸੋ ਬਿਲਕੁਲ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, 9-10 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ, 12 ਤੋਂ 15 ਕੁ ਦਿਨਾਂ ਦੀ ਸਾਰੀ ਸੂਈ ਆ, ਲੇਵੇ ਦੀ ਪੱਧਰ ਇੱਕ ਸਾਰ ਆ ਪਿੱਛੋਂ, ਠੀਕ ਆ। ਸੋ ਫੇਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਆ, ਤੁਸੀਂ ਸਾਹਮਣੇ ਦੇਖ ਲਓ, ਠੀਕ ਆ। ਤੇ ਥਣ ਥੁਣ ਬਹੁਤ ਵਧੀਆ ਕਾਇਮ ਲੱਗਾ ਕਰਮ ਵਾਲੀ ਨੂੰ, ਅਰਲੀਆਂ ਵਰਗੇ ਥਣ ਨੇ, ਗੈਪ ਔਰ ਸਪੇਸ ਵੰਡ ਚੰਗੀ। ਆਹ ਦੇਖੋ, ਠੀਕ ਆ। ਬਾਕੀ ਭਿੰਦੇ ਵੀਰ, ਚਵਾਈ ਵੀ ਗਰਮ ਕਰ ਲਈ ਨਾ?
ਚਵਾਈ ਰਾਸਾਂ ਜਿਸ ਤਰ੍ਹਾਂ ਤੈਨੂੰ ਗਾਂ ਚਵਾ ਦੀ ਆ ਨਾ, ਇਹੋ ਜੀ ਇਹਨੂੰ ਚਵਾਈ ਲੱਗੀ, ਗੱਲ ਹੀ ਛੱਡ ਦੇ।
ਹਾਂ, ਠੀਕ ਆ ਜੀ।
ਹਾਂ।
ਲਓ ਜੀ ਮੇਰੇ ਭਰਾਵੋ, ਕਰੋ ਗੱਲਬਾਤ, ਠੀਕ ਆ। ਸੋ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਝੋਟੀ, ਠੀਕ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਚਲੋ ਬੱਚਾ ਵੀ ਮਗਰ ਮਿਲ ਜੇ, ਪਰ ਚਲੋ ਉਹ ਅਗਲੇ ਭਰਾ ਦੀ ਆਪੋ ਆਪਣੀ ਮਰਜ਼ੀ ਹੁੰਦੀ ਹੈ ਕਿਸੇ ਮਾਲਕ ਦੀ। ਕੋਈ ਘਰੋਂ ਵੀ ਸੇਲ ਕਰਦਾ ਤੇ ਕਿਸੇ ਦਾ ਮਨ ਆ ਜੇ ਵੀ ਨਹੀਂ ਕੱਟੀ ਚੰਗੀ ਹੈ, ਚੰਗਾ ਸੀਮਨ ਰਖਾਇਆ ਸੀਗਾ ਤੇ ਕੱਟੀ ਨਹੀਂ ਦੇਣੀਗੀ, ਤੇ ਪਸ਼ੂ ਫਿਰ ਵੀ ਵਿਕ ਜਾਂਦੇ ਆ, ਠੀਕ ਆ ਜੀ। ਝੋਟੀ ਤੁਹਾਡੇ ਸਾਹਮਣੇ ਆ।
ਉਤਰਾ ਰਾਸਾਂ ਜਿਹੜਾ ਦਾ ਮੁੱਲ ਹੁਣ ਆਪਾਂ ਕਰ ਦੇਣਾ ਨਾ, ਇਹਦੇ ਨਾਲ ਮੈਨੂੰ ਝੋਟੀ ਦਾ 97 98,000 ਰੁਪਇਆ ਲੱਗਾ ਹੈ ਕੱਟੀ ਦੇ ਨਾਲ।
ਹਾਂ ਹਾਂ ਹਾਂ
ਕੱਲੀ ਕੱਟੀ ਮੇਰੀ 22 23,000 ਦੀ ਲੈਂਦੇ ਆ, ਪਰ ਚਲੋ ਆਪਾਂ ਕੱਟੀ ਰੱਖਣੀ ਆ।
ਹਾਂ,
ਇਹ 95 97 ਜੋ ਮਰਜ਼ੀ ਲੱਗਾ, ਇਹ ਅੱਜ ਦੇ ਦੇਣੀ ਆਪਾਂ 75,000 ਦੀ।
75 ਦੀ
ਰੁਪਈਆ ਅਗਲੇ ਨੂੰ 20 22,000 ਛੱਡਦੇ ਵੀ ਆ।
ਆ
ਇਹ ਨਹੀਂ ਵੀ ਕੱਲਾ ਕੱਟੀ ਲਾ ਲਈ ਆ ਤੇ ਯਾਰ ਮੁੱਲ ਉਹੀ ਆ।
ਆ
ਅੱਜ ਕੱਟੀ ਇਹ ਲਾ ਕੇ ਤੇ 75,000 ਦੀ ਦੇ ਦਿਆਂਗੇ ਆ, 20,000 ਰੁਪਈਆ ਵਿੱਚ ਛੱਡਦੇ ਵੀ ਆ।
75 ਦੀ। ਲਓ ਵੀ ਇਹ 75,000 ਦੀ ਅੱਜ ਮਿਲ ਜੂਗੀ ਮੇਰੇ ਵੀਰਾਂ ਨੂੰ, ਠੀਕ ਆ ਜੀ। 9-10 ਕਿਲੋ ਦੁੱਧ, ਬਾਕੀ ਪਹਾੜੇ ਤੇ ਮਿਲਦੀ ਹੈ, ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ ਆਪਦੀ। ਸੋ ਇਹ ਅੱਜ ਮਾਲ ਆਪਾਂ ਦਿਖਾਉਣਾ ਸੀ ਵੀਰ ਭਿੰਦੇ ਹੋਣਾ ਦੇ ਘਰੋਂ ਤੁਹਾਨੂੰ। ਟੋਟਲ 3 ਨਗ ਸੀਗੇ, ਤਿੰਨੇ ਸਾਫ ਸੁਥਰੇ ਪਸ਼ੂ ਆ। ਇੱਥੇ ਆਣ ਕੇ ਮੇਰਾ ਵੀਰ ਚੋਵੋ, ਤੁਹਾਨੂੰ ਕੋਈ ਡੱਕ ਡਕਈਆ ਨਹੀਂਗਾ। ਜਿੱਥੋਂ ਵੀ ਕਿਸੇ ਭਰਾ ਨੇ ਚੋ ਕੇ ਤਸੱਲੀ ਕਰਕੇ ਖਰੀਦਣਾ, ਜਿਹੜੇ ਵੀਰ ਨੇ ਖਾਸ ਤੌਰ ਤੇ ਪੈਸੇ ਲਾਉਣੇ ਆ, ਉਹ ਵਿਜ਼ਿਟ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜ਼ਰੂਰ ਕਰਦਾ ਹੀ ਕਰਦਾ। ਭਿੰਦੇ ਵੀਰ, ਬਾਕੀ ਆਪਣੇ ਨੰਬਰ ਜਿਹੜੇ ਚੱਲਣ ਨਹੀਂ ਡਏ ਉੱਤੇ, ਹਨਾ?
ਹਾਂਜੀ, ਨੰਬਰ ਇਹੋ ਹੀ ਹੈਗਾ ਭੈਣ ਭਰਾ, 959223 ਤੇ 75512, 88470 ਤੇ 0740 ਆ।
ਲਓ ਜੀ, ਲਓ ਜੀ, ਫਲੈਕਸ ਦੇ ਵਿੱਚ ਨੰਬਰ ਤੁਸੀਂ ਦੇਖ ਲਓ। ਸੰਧੂ ਡੇਅਰੀ ਫਾਰਮ, ਪਿੰਡ ਪੂਨੀਆ, ਵੀਰ ਭਿੰਦੇ ਦੇ ਕੋਲ ਪਹੁੰਚੇ ਆ। ਪਸ਼ੂ ਕਿਸੇ ਨੇ ਵੇਚਣਾ ਚਾਹੇ ਖਰੀਦਣਾ, ਕਰੋ ਸੰਪਰਕ ਵੀਰ ਦੇ ਨਾਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।